ਕਿ ਭਾਰਤੀ ਜਨਤਾ ਪਾਰਟੀ, ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਭਗਵੰਤ ਸਿੰਘ ਮਾਨ ਤੇ ਕਾਂਗਰਸ ਚਾਰੇ ਇੱਕੋ ਹੀ ਪਾਰਟੀ, ਇੱਕੋ ਸਿਧਾਂਤਾਂ ਤੇ ਰਲੇ ਮਿਲੇ ਹੋਏ ਹਨ। ਥੋੜੀ ਬਹੁਤੀ ਆਪਸੀ ਖਿੱਚੋਤਾਣ ਜਿਹੜੀ ਹੈ, ਉਹ ਇਸ ਕਰਕੇ ਹੈ ਕਿ ਉਹ ਕਹਿੰਦਾ ਮੈਂ ਪਹਿਲੀ ਕੁਰਸੀ ਤੇ ਬਹਿ ਜਾ, ਦੂਜਾ ਆਂਹਦਾ ਮੈਂ ਬਹਿ ਜਾ। ਬਾਕੀ ਇੱਕ ਦੂਜੇ ਨੂੰ ਬਚਾਉਣ ਲਈ ਸਾਰੇ ਇਕੱਠੇ ਹੈ। ਸਾਰਿਆਂ ਨੇ ਹੀ Punjab ਦੀ ਬਹੁਤ ਵੱਡੀ ਬੇਰਹਿਮੀ ਨਾਲ ਲੁੱਟ ਕੀਤੀ ਹੈ ਤੇ ਅੱਜ ਦੀ ਸਰਕਾਰ ਜਿਹੜੀ ਭਗਵੰਤ ਸਿੰਘ ਮਾਨ ਦੀ ਇਹਨਾਂ ਦੇ ਵਿਰੋਧ ਦੇ ਵਿੱਚੋਂ ਸਾਰਿਆਂ ਦੇ ਆਈ ਸੀ, ਉਹ ਵੀ ਉਸੇ ਰਸਤੇ ਦੇ ਉੱਤੇ ਚੱਲ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਥੇਬੰਦੀ ਸ਼ੇਰੇ Punjab ਅਕਾਲੀ ਦਲ ਦਾ Punjab ਦੀ ਰਾਜਨੀਤੀ ਬਾਰੇ ਬੜਾ ਸਪਸ਼ਟ ਤੌਰ ਤੇ ਵਿਚਾਰ ਹੈ ਕਿ ਭਾਰਤੀ ਜਨਤਾ ਪਾਰਟੀ, ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਭਗਵੰਤ ਸਿੰਘ ਮਾਨ ਤੇ ਕਾਂਗਰਸ ਚਾਰੇ ਇੱਕੋ ਹੀ ਪਾਰਟੀ, ਇੱਕੋ ਸਿਧਾਂਤਾਂ ਤੇ ਰਲੇ ਮਿਲੇ ਹੋਏ ਹਨ। ਥੋੜੀ ਬਹੁਤੀ ਆਪਸੀ ਖਿੱਚੋਤਾਣ ਜਿਹੜੀ ਹੈ, ਉਹ ਇਸ ਕਰਕੇ ਹੈ ਕਿ ਉਹ ਕਹਿੰਦਾ ਮੈਂ ਪਹਿਲੀ ਕੁਰਸੀ ਤੇ ਬਹਿ ਜਾ, ਦੂਜਾ ਆਂਹਦਾ ਮੈਂ ਬਹਿ ਜਾ। ਬਾਕੀ ਇੱਕ ਦੂਜੇ ਨੂੰ ਬਚਾਉਣ ਲਈ ਸਾਰੇ ਇਕੱਠੇ ਹੈ। ਸਾਰਿਆਂ ਨੇ ਹੀ Punjab ਦੀ ਬਹੁਤ ਵੱਡੀ ਬੇਰਹਿਮੀ ਨਾਲ ਲੁੱਟ ਕੀਤੀ ਹੈ ਤੇ ਅੱਜ ਦੀ ਸਰਕਾਰ ਜਿਹੜੀ ਭਗਵੰਤ ਸਿੰਘ ਮਾਨ ਦੀ ਇਹਨਾਂ ਦੇ ਵਿਰੋਧ ਦੇ ਵਿੱਚੋਂ ਸਾਰਿਆਂ ਦੇ ਆਈ ਸੀ, ਉਹ ਵੀ ਉਸੇ ਰਸਤੇ ਦੇ ਉੱਤੇ ਚੱਲ ਪਈ ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਤੇ ਭਾਜਪਾ ਦਾ ਇੱਕ ਤਰ੍ਹਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ। ਕਰਪਸ਼ਨ ਦੀ ਗੱਲ ਕਰੀਏ, ਜੇ ਸੁਖਬੀਰ ਸਿੰਘ ਬਾਦਲ ਹੋਰ ਬਹੁਤ ਵੱਡੇ ਵੱਡੇ ਸਿੰਚਾਈ ਦੇ ਘੁਟਾਲੇ ਘੁਟਾਲੇ ਹਜ਼ਾਰਾਂ ਕਰੋੜਾਂ ਦੇ, ਉਹਨਾਂ ਤੇ ਗ੍ਰਿਫਤਾਰੀ ਨਹੀਂ ਪਾ ਰਿਹਾ, ਕਿਸੇ ਨੂੰ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ, ਐਵੇਂ ਗਊਆਂ ਤੋਂ ਮਿੱਟੀ ਝਾੜ ਰਿਹਾ, ਕੋਈ ਪਟਵਾਰੀ ਫੜ ਲਿਆ, ਕੋਈ ਥਾਣੇਦਾਰ ਫੜ ਲਿਆ, ਇਹ ਤੋਂ ਸਪਸ਼ਟ ਹੈ ਕਿ ਉਹਨਾਂ ਦੀ ਇਹ ਹਰ ਤਰ੍ਹਾਂ ਦੀ ਮਦਦ ਕਰਨੀ ਚਾਹੁੰਦਾ ਹੈ। ਇਸ ਤੋਂ ਵੀ ਵੱਡੀ ਗੱਲ ਕਿ ਡੇਰੇ ਵਾਲਿਆਂ ਦੇ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸ਼ਹਿ ਦਿੱਤੀ ਅਕਾਲ ਤਖਤ ਦੇ ਉੱਤੇ। ਅੱਜ ਅਕਾਲੀ ਦਲ ਦੇ ਬਹੁਤ ਆਗੂ ਉਹਦੇ ਬਾਰੇ ਸਾਰਾ ਕੁਝ ਸਪਸ਼ਟ ਤੌਰ ਤੇ ਦੱਸ ਰਹੇ ਹਨ। ਆਈ ਜੀ ਸਰਦਾਰ ਰਣਬੀਰ ਸਿੰਘ ਖੱਟਾ ਨੇ ਵੀ ਅਕਾਲ ਤਖਤ ਦੇ ਉੱਤੇ ਸਾਰੇ ਸਬੂਤਾਂ ਸਹਿਤ ਸਾਰਾ ਕੁਝ ਲਿਖ ਕੇ ਦਿੱਤਾ। ਇਸੇ ਤਰ੍ਹਾਂ ਅੱਜ ਭਗਵੰਤ ਸਿੰਘ ਮਾਨ ਉਹਨਾਂ ਦੇ ਉੱਤੇ ਕੇਸ ਚਲਾਉਣ ਦੀ ਕਈ ਸਾਲਾਂ ਤੋਂ ਪ੍ਰਵਾਨਗੀ ਨਹੀਂ ਦੇ ਰਹੇ। ਵੱਡੇ ਵੱਡੇ ਆਗੂਆਂ ਨੇ ਸਪਸ਼ਟ ਕੀਤਾ, ਪ੍ਰਦੀਪ ਕਲੇਰ ਸਮੇਤ ਤੇ ਹੋਰ ਆਗੂਆਂ ਨੇ ਵੀ, ਕਿ ਬੀਬੀ ਹਨੀ ਜਿਹੜੀ ਹਨੀਪ੍ਰੀਤ ਕੌਰ ਹੈ, ਹਨੀਪ੍ਰੀਤ, ਉਹਨੇ ਤੇ ਡੇਰੇ ਵਾਲੇ ਨੇ ਗੁਰੂ ਦੀ ਬੇਅਦਬੀ ਕਰਨ ਦੇ ਨਿਰਦੇਸ਼ ਦਿੱਤੇ ਤੇ ਪੈਸੇ ਦਿੱਤੇ, ਉਹਨਾਂ ਦੇ ਉੱਤੇ ਭਗਵੰਤ ਸਿੰਘ ਮਾਨ ਮੁਕੱਦਮਾ ਨਹੀਂ ਚਲਾ ਰਿਹਾ। ਇਹ ਤੋਂ ਵੀ ਵੱਧ ਹੈਰਾਨੀ ਦੀ ਗੱਲ ਇਹ ਹੋਈ ਕਿ ਜਦੋਂ ਸਰਦਾਰ ਰਣਬੀਰ ਸਿੰਘ ਖੜੇ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਨੂੰ ਜਾ ਕੇ ਸਾਰੇ ਸਬੂਤ, ਵੀਡੀਓ, ਸਾਰੇ ਸਬੂਤ ਬੇਅਦਬੀ ਦੇ ਇਹਨਾਂ ਦੀ ਮਿਲੀ ਭੁਗਤ ਦੇ ਦਿੱਤੇ, ਤਾਂ ਉਹਨੂੰ Punjab ਦੀ ਸਰਕਾਰ ਤੇ Punjab ਦੇ ਮੁੱਖ ਮੰਤਰੀ ਦੇ ਹੁਕਮ ਦੇ ਉੱਤੇ ਅਫਸਰਾਂ ਵੱਲੋਂ ਰੋਕਣ ਦੇ ਯਤਨ ਕੀਤੇ ਗਏ ਤੇ ਝੂਠੇ ਕੇਸ ਬਣਾਉਣ ਦੀ ਧਮਕੀ ਦਿੱਤੀ ਗਈ। ਇਹ ਤੋਂ ਸਪਸ਼ਟ ਹੈ ਕਿ ਭਗਵੰਤ ਸਿੰਘ ਮਾਨ ਤੇ ਸੁਖਬੀਰ ਸਿੰਘ ਬਾਦਲ ਦੀ ਅੰਦਰ ਖਾਤੇ ਇੱਕ ਦੂਜੇ ਨੂੰ ਬਚਾਉਣ ਤੇ ਕਿਸੇ ਨਵੀਂ ਧਿਰ ਨੂੰ ਉੱਭਰਨ ਤੋਂ ਰੋਕਣ ਲਈ ਇਹ ਇਕੱਠੇ ਹੋ ਕੇ ਚੱਲ ਰਹੇ ਹਨ। ਪਰ Punjab ਦੇ ਲੋਕਾਂ ਨੇ ਅਸੀਂ ਇਹ ਪੱਖ ਫਰੀਦਕੋਟ ਤੇ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਰੱਖਿਆ ਕਿ Punjab ਦੇ ਲੋਕਾਂ ਨੂੰ ਕਿ ਇਹ ਸਾਰੇ ਇੱਕੋ ਆ, ਨਵੇਂ ਇੱਕ ਬਦਲ ਦੀ ਲੋੜ ਹੈ। ਉਹਨਾਂ ਨੇ ਸਾਰਿਆਂ ਨੂੰ ਰੱਦ ਕਰਕੇ ਇਸ ਬਦਲ ਦਾ ਜਿਹੜਾ ਸਬੂਤ ਦੇ ਦਿੱਤਾ। ਇੱਥੇ ਅਸੀਂ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਜਥੇਦਾਰ ਅਕਾਲ ਤਖਤ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਹਾਂ, ਪਰ ਜਿਹੜੇ ਅੱਜ ਉੱਥੇ ਕੰਮ ਕਰ ਰਹੇ ਹਨ ਜਥੇਦਾਰ ਜਥੇਦਾਰ ਰਘਬੀਰ ਸਿੰਘ, ਉਹਨਾਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਸਬੂਤਾਂ ਦੇ ਬਾਵਜੂਦ ਜਿਨ੍ਹਾਂ ਦੋਸ਼ੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਪਨਾਹ ਦਿੱਤੀ, ਉਹਨਾਂ ਦੀ ਸਹਾਇਤਾ ਕੀਤੀ, ਜਿਹੜੇ ਜਾ ਕੇ ਵੋਟਾਂ ਮੰਗਦੇ ਰਹੇ, ਜੇ ਉਹਨਾਂ ਦੇ ਉੱਤੇ ਬਹੁਤ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਇਹਦੇ ਅਕਾਲ ਤਖਤ ਦੀ ਜਿਹੜੀ ਪਿਛਲੇ ਸਮੇਂ ਤੋਂ ਜਥੇਦਾਰਾਂ ਵੱਲੋਂ ਨਿਰਪੱਖ ਫੈਸਲੇ ਤੇ ਦ੍ਰਿੜ ਫੈਸਲੇ ਨਾ ਲੈਣ ਕਰਕੇ ਢਾਹ ਲੱਗੀ, ਇਸ ਢਾਹ ਦੇ ਵਿੱਚ ਹੋਰ ਵਾਧਾ ਹੋਵੇਗਾ ਤੇ ਇਹਨੂੰ ਤਾਂ ਕੋਈ ਬਚਾ ਨਹੀਂ ਸਕਦਾ ਜਿੰਨੇ ਇਹਨਾਂ ਨੇ ਵੱਡੇ ਪਾਪ ਕੀਤੇ ਆ ਸੁਖਬੀਰ ਸਿੰਘ ਤੇ ਉਹਦੀ ਢਾਣੀ ਨੇ। ਭਾਵੇਂ ਕੋਈ ਅੱਜ ਕੋਈ ਛੱਡ ਜੇ ਨਾ ਛੱਡ ਜੇ, ਜਿਹਨੇ ਡੇਰਿਆਂ ਦੀ ਸਹਿ ਕੀਤੀ, ਇਹਦੇ ਨਾਲ ਜਥੇਦਾਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਿਯੁਕਤ ਕੀਤੇ ਉੱਥੇ ਕੰਮ ਕਰ ਰਹੇ ਹਨ, ਉਹਨਾਂ ਨੂੰ ਵੀ ਆਪਦੀ ਸੀਟ ਤੇ ਰਹਿਣਾ, ਜਿਵੇਂ ਗੁਰਬਚਨ ਸਿੰਘ ਨੂੰ ਔਖਾ ਹੋ ਗਿਆ ਸੀ, ਉਹਨਾਂ ਨੂੰ ਵੀ ਔਖਾ ਹੋ ਜਾਏਗਾ। ਸਾਡੀ ਜਥੇਬੰਦੀ ਸ਼ੇਰੇ Punjab ਅਕਾਲੀ ਦਲ ਦਾ Punjab ਦੀ ਰਾਜਨੀਤੀ ਬਾਰੇ ਬੜਾ ਸਪਸ਼ਟ ਤੌਰ ਤੇ ਵਿਚਾਰ ਹੈ ਕਿ ਭਾਰਤੀ ਜਨਤਾ ਪਾਰਟੀ, ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਭਗਵੰਤ ਸਿੰਘ ਮਾਨ ਤੇ ਕਾਂਗਰਸ ਚਾਰੇ ਇੱਕੋ ਹੀ ਪਾਰਟੀ, ਇੱਕੋ ਸਿਧਾਂਤਾਂ ਤੇ ਰਲੇ ਮਿਲੇ ਹੋਏ ਹਨ। ਥੋੜ੍ਹੀ ਬਹੁਤੀ ਆਪਸੀ ਖਿੱਚੋਤਾਣ ਜਿਹੜੀ ਹੈ ਉਹ ਇਸ ਕਰਕੇ ਹੈ ਕਿ ਉਹ ਕਹਿੰਦਾ ਮੈਂ ਪਹਿਲੀ ਕੁਰਸੀ ਤੇ ਬਹਿ ਜਾ, ਦੂਜਾ ਦਾ ਮੈਂ ਬਹਿ ਜਾ। ਬਾਕੀ ਇੱਕ ਦੂਜੇ ਨੂੰ ਬਚਾਉਣ ਲਈ ਸਾਰੇ ਇਕੱਠੇ ਹੈ। ਸਾਰਿਆਂ ਨੇ ਹੀ Punjab ਦੀ ਬਹੁਤ ਵੱਡੀ ਬੇਰਹਿਮੀ ਨਾਲ ਲੁੱਟ ਕੀਤੀ ਹੈ ਤੇ ਅੱਜ ਦੀ ਸਰਕਾਰ ਜਿਹੜੀ ਭਗਵੰਤ ਸਿੰਘ ਮਾਨ ਦੀ ਇਹਨਾਂ ਦੇ ਵਿਰੋਧ ਦੇ ਵਿੱਚੋਂ ਸਾਰਿਆਂ ਦੇ ਆਈ ਸੀ, ਉਹ ਵੀ ਉਸੇ ਰਸਤੇ ਦੇ ਉੱਤੇ ਚੱਲ ਪਈ ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਤੇ ਭਾਜਪਾ ਦਾ ਇੱਕ ਤਰ੍ਹਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ। ਕਰਪਸ਼ਨ ਦੀ ਗੱਲ ਕਰੀਏ, ਜੇ ਸੁਖਬੀਰ ਸਿੰਘ ਬਾਦਲ ਹੋਰ ਬਹੁਤ ਵੱਡੇ ਵੱਡੇ ਸਿੰਚਾਈ ਦੇ ਘੁਟਾਲੇ ਘੁਟਾਲੇ ਹਜ਼ਾਰਾਂ ਕਰੋੜਾਂ ਦੇ, ਉਹਨਾਂ ਤੇ ਗ੍ਰਿਫਤਾਰੀ ਨਹੀਂ ਪਾ ਰਿਹਾ, ਕਿਸੇ ਨੂੰ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ, ਐਵੇਂ ਗਊਆਂ ਤੋਂ ਮਿੱਟੀ ਝਾੜ ਰਿਹਾ, ਕੋਈ ਪਟਵਾਰੀ ਫੜ ਲਿਆ, ਕੋਈ ਥਾਣੇਦਾਰ ਫੜ ਲਿਆ, ਇਹ ਤੋਂ ਸਪਸ਼ਟ ਹੈ ਕਿ ਉਹਨਾਂ ਦੀ ਇਹ ਹਰ ਤਰ੍ਹਾਂ ਦੀ ਮਦਦ ਕਰਨੀ ਚਾਹੁੰਦਾ। ਇਸ ਤੋਂ ਵੀ ਵੱਡੀ ਗੱਲ ਕਿ ਡੇਰੇ ਵਾਲਿਆਂ ਦੇ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸ਼ਹਿ ਦਿੱਤੀ ਅਕਾਲ ਤਖਤ ਦੇ ਉੱਤੇ। ਅੱਜ ਅਕਾਲੀ ਦਲ ਦੇ ਬਹੁਤ ਆਗੂ ਉਹਦੇ ਬਾਰੇ ਸਾਰਾ ਕੁਝ ਸਪਸ਼ਟ ਤੌਰ ਤੇ ਦੱਸ ਰਹੇ ਹਨ ਆਈ ਜੀ ਸਰਦਾਰ ਰਣਬੀਰ ਸਿੰਘ ਖੱਟਾ ਨੇ ਵੀ ਅਕਾਲ ਤਖਤ ਦੇ ਉੱਤੇ ਸਾਰੇ ਸਬੂਤਾਂ ਸਹਿਤ ਸਾਰਾ ਕੁਝ ਲਿਖ ਕੇ ਦਿੱਤਾ। ਇਸੇ ਤਰ੍ਹਾਂ ਅੱਜ ਭਗਵੰਤ ਸਿੰਘ ਮਾਨ ਉਹਨਾਂ ਦੇ ਉੱਤੇ ਕੇਸ ਚਲਾਉਣ ਦੀ ਕਈ ਸਾਲਾਂ ਤੋਂ ਪ੍ਰਵਾਨਗੀ ਨਹੀਂ ਦੇ ਰਹੇ। ਵੱਡੇ ਵੱਡੇ ਆਗੂਆਂ ਨੇ ਸਪਸ਼ਟ ਕੀਤਾ, ਪ੍ਰਦੀਪ ਕਲੇਰ ਸਮੇਤ ਤੇ ਹੋਰ ਆਗੂਆਂ ਨੇ ਵੀ, ਕਿ ਬੀਬੀ ਹਨੀ ਜਿਹੜੀ ਹਨੀਪ੍ਰੀਤ ਕੌਰ ਆ, ਹਨੀਪ੍ਰੀਤ, ਉਹਨੇ ਤੇ ਡੇਰੇ ਵਾਲੇ ਨੇ ਗੁਰੂ ਦੀ ਬੇਅਦਬੀ ਕਰਨ ਦੇ ਨਿਰਦੇਸ਼ ਦਿੱਤੇ ਤੇ ਪੈਸੇ ਦਿੱਤੇ। ਉਹਨਾਂ ਦੇ ਉੱਤੇ ਭਗਵੰਤ ਸਿੰਘ ਮਾਨ ਮੁਕੱਦਮਾ ਨਹੀਂ ਚਲਾ ਰਿਹਾ। ਇਹ ਤੋਂ ਵੱਧ ਹੈਰਾਨੀ ਦੀ ਗੱਲ ਇਹ ਹੋਈ ਕਿ ਜਦੋਂ ਸਰਦਾਰ ਰਣਬੀਰ ਸਿੰਘ ਖੜੇ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਨੂੰ ਜਾ ਕੇ ਸਾਰੇ ਸਬੂਤ, ਵੀਡੀਓ, ਸਾਰੇ ਸਬੂਤ ਬੇਅਦਬੀ ਦੇ ਇਹਨਾਂ ਦੀ ਮਿਲੀ ਭੁਗਤ ਦੇ ਦਿੱਤੇ, ਤਾਂ ਉਹਨੂੰ Punjab ਦੀ ਸਰਕਾਰ ਤੇ Punjab ਦੇ ਮੁੱਖ ਮੰਤਰੀ ਦੇ ਹੁਕਮ ਦੇ ਉੱਤੇ ਅਫਸਰਾਂ ਵੱਲੋਂ ਰੋਕਣ ਦੇ ਯਤਨ ਕੀਤੇ ਗਏ ਤੇ ਝੂਠੇ ਕੇਸ ਬਣਾਉਣ ਦੀ ਧਮਕੀ ਦਿੱਤੀ ਗਈ। ਇਹ ਤੋਂ ਸਪਸ਼ਟ ਹੈ ਕਿ ਭਗਵੰਤ ਸਿੰਘ ਮਾਨ ਤੇ ਸੁਖਬੀਰ ਸਿੰਘ ਬਾਦਲ ਦੀ ਅੰਦਰ ਖਾਤੇ ਇੱਕ ਦੂਜੇ ਨੂੰ ਬਚਾਉਣ ਤੇ ਕਿਸੇ ਨਵੀਂ ਧਿਰ ਨੂੰ ਉੱਭਰਨ ਤੋਂ ਰੋਕਣ ਲਈ ਇਹ ਇਕੱਠੇ ਹੋ ਕੇ ਚੱਲ ਰਹੇ ਹਨ। ਪਰ Punjab ਦੇ ਲੋਕਾਂ ਨੇ ਅਸੀਂ ਇਹ ਪੱਖ ਫਰੀਦਕੋਟ ਤੇ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਰੱਖਿਆ ਕਿ Punjab ਦੇ ਲੋਕਾਂ ਨੂੰ ਕਿ ਇਹ ਸਾਰੇ ਇੱਕੋ ਵਾਰ ਨਵੇਂ ਇੱਕ ਬਦਲ ਦੀ ਲੋੜ ਹੈ। ਉਹਨਾਂ ਨੇ ਸਾਰਿਆਂ ਨੂੰ ਰੱਦ ਕਰਕੇ ਇਸ ਬਦਲ ਦਾ ਜਿਹੜਾ ਸਬੂਤ ਦੇ ਦਿੱਤਾ। ਇੱਥੇ ਅਸੀਂ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਜਥੇਦਾਰ ਅਕਾਲ ਤਖਤ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦੇ ਹਾਂ, ਪਰ ਜਿਹੜੇ ਅੱਜ ਉੱਥੇ ਕੰਮ ਕਰ ਰਹੇ ਹਨ ਜਥੇਦਾਰ ਜਥੇਦਾਰ ਰਘਬੀਰ ਸਿੰਘ, ਉਹਨਾਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਸਬੂਤਾਂ ਦੇ ਬਾਵਜੂਦ ਜਿਨ੍ਹਾਂ ਦੋਸ਼ੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਪਨਾਹ ਦਿੱਤੀ, ਉਹਨਾਂ ਦੀ ਸਹਾਇਤਾ ਕੀਤੀ, ਜਿਹੜੇ ਜਾ ਕੇ ਵੋਟਾਂ ਮੰਗਦੇ ਰਹੇ, ਜੇ ਉਹਨਾਂ ਦੇ ਉੱਤੇ ਬਹੁਤ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਇਹਦੇ ਅਕਾਲ ਤਖਤ ਦੀ ਜਿਹੜੀ ਪਿਛਲੇ ਸਮੇਂ ਤੋਂ ਜਥੇਦਾਰਾਂ ਵੱਲੋਂ ਨਿਰਪੱਖ ਫੈਸਲੇ ਤੇ ਦ੍ਰਿੜ ਫੈਸਲੇ ਨਾ ਲੈਣ ਕਰਕੇ ਢਾਹ ਲੱਗੀ, ਇਸ ਢਾਹ ਦੇ ਵਿੱਚ ਹੋਰ ਵਾਧਾ ਹੋਵੇਗਾ ਤੇ ਇਹਨੂੰ ਤਾਂ ਕੋਈ ਬਚਾ ਨਹੀਂ ਸਕਦਾ ਜਿੰਨੇ ਇਹਨਾਂ ਨੇ ਵੱਡੇ ਪਾਪ ਕੀਤੇ ਆ ਸੁਖਬੀਰ ਸਿੰਘ ਤੇ ਉਹਦੀ ਢਾਣੀ ਨੇ। ਭਾਵੇਂ ਕੋਈ ਅੱਜ ਕੋਈ ਛੱਡ ਜੇ ਨਾ ਛੱਡ ਜੇ, ਜਿਹਨੇ ਡੇਰਿਆਂ ਦੀ ਸਹਿ ਕੀਤੀ, ਇਹਦੇ ਨਾਲ ਜਥੇਦਾਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਿਯੁਕਤ ਕੀਤੇ ਉੱਥੇ ਕੰਮ ਕਰ ਰਹੇ ਹਨ, ਉਹਨਾਂ ਨੂੰ ਵੀ ਆਪਦੀ ਸੀਟ ਤੇ ਰਹਿਣਾ, ਜਿਵੇਂ ਗੁਰਬਚਨ ਸਿੰਘ ਨੂੰ ਔਖਾ ਹੋ ਗਿਆ ਸੀ, ਉਹਨਾਂ ਨੂੰ ਵੀ ਔਖਾ ਹੋ ਜਾਏਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।